ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦਿੱਲੀ ਰਾਸ਼ਟਰੀ ਰਾਜਮਾਰਗ ਤੇ ਇੱਕ ਬੇਕਾਬੂ ਟਰੱਕ ਰੈਲਿੰਗ ਨਾਲ ਟਕਰਾਇਆ। ਜਲੰਧਰ ਦੇ ਲੁੰਮਾ ਪਿੰਡ ਚੌਂਕ ਫਲਾਈਓਵਰ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਜਦੋਂ ਇੱਕ ਬੇਕਾਬੂ ਟਰਾਲੀ ਹਾਈਵੇ ਰੈਲਿੰਗ ਨਾਲ ਟਕਰਾ ਗਈ। ਟੱਕਰ ਇੰਨੀ ਭਿਆਨਕ ਸੀ ਕਿ ਟਰਾਲੀ ਰੈਲਿੰਗ ਤੋੜ ਕੇ ਫਲਾਈਓਵਰ ਦੇ ਹੇਠਾਂ ਲਟਕ ਗਈ ਅਤੇ ਡਰਾਈਵਰ ਬਾਲ-ਬਾਲ ਬਚਿਆ। ਇਹ ਹਾਦਸਾ ਮੰਗਲਵਾਰ ਦੇਰ ਸ਼ਾਮ ਵਾਪਰਿਆ। ਹਾਦਸੇ ਤੋਂ ਬਾਅਦ ਫਲਾਈਓਵਰ ਤੇ ਲੰਮਾ ਜਾਮ ਲੱਗ ਗਿਆ। ਲੋਕਾਂ ਨੇ ਇਸ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ। ਸੂਚਨਾ ਮਿਲਦੇ ਹੀ ਐਸਐਸਐਫ ਅਤੇ ਪੀਸੀਆਰ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਅਤੇ ਦੋ ਕਰੇਨਾਂ ਦੀ ਮਦਦ ਨਾਲ ਟਰਾਲੀ ਨੂੰ ਹਾਈਵੇ ਤੋਂ ਹਟਾਇਆ ਗਿਆ ਤੇ ਜਾਮ ਸਾਫ਼ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਕਰਮਚਾਰੀ ਨੇ ਦੱਸਿਆ ਕਿ ਉਸ ਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਫਲਾਈਓਵਰ ਤੇ ਹਾਦਸਾ ਵਾਪਰਿਆ ਹੈ। ਮੌਕੇ ਤੇ ਪਹੁੰਚ ਕੇ ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਟਰੱਕ ਡਰਾਈਵਰ ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਿਹਾ ਸੀ ਅਤੇ ਰਾਸਤੇ ਵਿੱਚ ਹਾਦਸਾਗ੍ਰਸਤ ਹੋ ਗਿਆ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਦੋਂ ਹਾਦਸਾ ਵਾਪਰਿਆ ਤਾਂ ਟਰੱਕ ਡਰਾਈਵਰ ਸ਼ਰਾਬ ਦੇ ਨਸ਼ੇ ਵਿੱਚ ਸੀ। ਉਹਨਾਂ ਨੇ ਕਿਹਾ ਕਿ ਹਾਦਸੇ ਕਾਰਨ ਜਲੰਧਰ ਦਿੱਲੀ ਰਾਸ਼ਟਰੀ ਰਾਜਮਾਰਗ ਤੇ 1 ਘੰਟੇ ਲੰਮਾ ਜਾਮ ਰਿਹਾ। ਪੁਲਿਸ ਨੇ ਮੌਕੇ ਤੇ ਦੋ ਕਰੇਨਾਂ ਬੁਲਾਈਆਂ ਅਤੇ ਟਰੱਕ ਨੂੰ ਉੱਥੋਂ ਹਟਾਇਆ ਤੇ ਫਿਰ ਜਾਮ ਸਾਫ਼ ਕਰਾਇਆ।
ਸਰ, ਇਹ ਰਾਤ ਦਾ ਟਰੇਲਾ 5 ਵਜੇ ਐਕਸੀਡੈਂਟ ਦਾ ਸਾਨੂੰ ਸੂਚਨਾ ਮਿਲੀ ਸੀ। ਅਸੀਂ ਆਏ ਤੇ ਫਿਰ ਘੰਟੇ ਕੁ ਬਾਅਦ ਅਸੀਂ ਰੋਡ ਕਲੀਅਰ ਕਰਤਾ। ਹੁਣ ਰੋਡ ਕਲੀਅਰ ਹੈ, ਚੱਲਦੀ ਹਾਲਤ 'ਚ ਹੈ ਜੀ ਹੁਣ।
ਨਹੀਂ ਪਤਾ ਲੱਗਾ ਹਾਦਸਾ ਹੋਇਆ ਕਿੱਦਾਂ?
ਹਾਂਜੀ, ਉਹਨੇ ਸ਼ਰਾਬ ਪੀਤੀ ਡਰਾਈਵਰ ਨੇ ਰਾਤ ਦੀ ਜ਼ਿਆਦਾ ਜੀ। ਉਹਨੂੰ ਪਤਾ ਨਹੀਂ ਲੱਗਾ, ਨੀਂਦ ਆ ਗਈ, ਉਹਨੂੰ ਸਿੱਧਾ ਆ ਕੇ ਪੁਲ ਦੇ ਵਿੱਚ ਦੂਜੀ ਸਾਈਡ ਤੇ ਆ ਕੇ ਥੱਲੇ ਉਤਰ ਜਾਣਾ ਸੀ, ਮੈਂ ਇੰਨਾ ਤੇਜ਼ ਸੀ ਤੇ ਪਰ ਬਚਾਅ ਹੋ ਗਿਆ, ਉੱਥੇ ਹੀ ਫਿਰ ਅੜ ਗਿਆ, ਉਹਦੇ ਕਰਕੇ ਐਕਸੀਡੈਂਟ ਹੋਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦਿੱਲੀ ਰਾਸ਼ਟਰੀ ਰਾਜਮਾਰਗ ਤੇ ਇੱਕ ਬੇਕਾਬੂ ਟਰੱਕ ਰੈਲਿੰਗ ਨਾਲ ਟਕਰਾਇਆ। ਜਲੰਧਰ ਦੇ ਲੁੰਮਾ ਪਿੰਡ ਚੌਂਕ ਫਲਾਈਓਵਰ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਜਦੋਂ ਇੱਕ ਬੇਕਾਬੂ ਟਰਾਲੀ ਹਾਈਵੇ ਰੈਲਿੰਗ ਨਾਲ ਟਕਰਾ ਗਈ। ਟੱਕਰ ਇੰਨੀ ਭਿਆਨਕ ਸੀ ਕਿ ਟਰਾਲੀ ਰੈਲਿੰਗ ਤੋੜ ਕੇ ਫਲਾਈਓਵਰ ਦੇ ਹੇਠਾਂ ਲਟਕ ਗਈ ਅਤੇ ਡਰਾਈਵਰ ਬਾਲ-ਬਾਲ ਬਚਿਆ। ਇਹ ਹਾਦਸਾ ਮੰਗਲਵਾਰ ਦੇਰ ਸ਼ਾਮ ਵਾਪਰਿਆ। ਹਾਦਸੇ ਤੋਂ ਬਾਅਦ ਫਲਾਈਓਵਰ ਤੇ ਲੰਮਾ ਜਾਮ ਲੱਗ ਗਿਆ। ਲੋਕਾਂ ਨੇ ਇਸ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ। ਸੂਚਨਾ ਮਿਲਦੇ ਹੀ ਐਸਐਸਐਫ ਅਤੇ ਪੀਸੀਆਰ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਅਤੇ ਦੋ ਕਰੇਨਾਂ ਦੀ ਮਦਦ ਨਾਲ ਟਰਾਲੀ ਨੂੰ ਹਾਈਵੇ ਤੋਂ ਹਟਾਇਆ ਗਿਆ ਤੇ ਜਾਮ ਸਾਫ਼ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਕਰਮਚਾਰੀ ਨੇ ਦੱਸਿਆ ਕਿ ਉਸ ਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਫਲਾਈਓਵਰ ਤੇ ਹਾਦਸਾ ਵਾਪਰਿਆ ਹੈ। ਮੌਕੇ ਤੇ ਪਹੁੰਚ ਕੇ ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਟਰੱਕ ਡਰਾਈਵਰ ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਿਹਾ ਸੀ ਅਤੇ ਰਾਸਤੇ ਵਿੱਚ ਹਾਦਸਾਗ੍ਰਸਤ ਹੋ ਗਿਆ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਦੋਂ ਹਾਦਸਾ ਵਾਪਰਿਆ ਤਾਂ ਟਰੱਕ ਡਰਾਈਵਰ ਸ਼ਰਾਬ ਦੇ ਨਸ਼ੇ ਵਿੱਚ ਸੀ। ਉਹਨਾਂ ਨੇ ਕਿਹਾ ਕਿ ਹਾਦਸੇ ਕਾਰਨ ਜਲੰਧਰ ਦਿੱਲੀ ਰਾਸ਼ਟਰੀ ਰਾਜਮਾਰਗ ਤੇ 1 ਘੰਟੇ ਲੰਮਾ ਜਾਮ ਰਿਹਾ। ਪੁਲਿਸ ਨੇ ਮੌਕੇ ਤੇ ਦੋ ਕਰੇਨਾਂ ਬੁਲਾਈਆਂ ਅਤੇ ਟਰੱਕ ਨੂੰ ਉੱਥੋਂ ਹਟਾਇਆ ਤੇ ਫਿਰ ਜਾਮ ਸਾਫ਼ ਕਰਾਇਆ।
ਸਰ, ਇਹ ਰਾਤ ਦਾ ਟਰੇਲਾ 5 ਵਜੇ ਐਕਸੀਡੈਂਟ ਦਾ ਸਾਨੂੰ ਸੂਚਨਾ ਮਿਲੀ ਸੀ। ਅਸੀਂ ਆਏ ਤੇ ਫਿਰ ਘੰਟੇ ਕੁ ਬਾਅਦ ਅਸੀਂ ਰੋਡ ਕਲੀਅਰ ਕਰਤਾ। ਹੁਣ ਰੋਡ ਕਲੀਅਰ ਹੈ, ਚੱਲਦੀ ਹਾਲਤ 'ਚ ਹੈ ਜੀ ਹੁਣ।
ਨਹੀਂ ਪਤਾ ਲੱਗਾ ਹਾਦਸਾ ਹੋਇਆ ਕਿੱਦਾਂ?
ਹਾਂਜੀ, ਉਹਨੇ ਸ਼ਰਾਬ ਪੀਤੀ ਡਰਾਈਵਰ ਨੇ ਰਾਤ ਦੀ ਜ਼ਿਆਦਾ ਜੀ। ਉਹਨੂੰ ਪਤਾ ਨਹੀਂ ਲੱਗਾ, ਨੀਂਦ ਆ ਗਈ, ਉਹਨੂੰ ਸਿੱਧਾ ਆ ਕੇ ਪੁਲ ਦੇ ਵਿੱਚ ਦੂਜੀ ਸਾਈਡ ਤੇ ਆ ਕੇ ਥੱਲੇ ਉਤਰ ਜਾਣਾ ਸੀ, ਮੈਂ ਇੰਨਾ ਤੇਜ਼ ਸੀ ਤੇ ਪਰ ਬਚਾਅ ਹੋ ਗਿਆ, ਉੱਥੇ ਹੀ ਫਿਰ ਅੜ ਗਿਆ, ਉਹਦੇ ਕਰਕੇ ਐਕਸੀਡੈਂਟ ਹੋਇਆ।